ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਕਮਾਲ ਦਸਮ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ M A M P G college Jammu ਅਤੇ ਉਹਨਾਂ ਦੇ ਸਹਿਯੋਗੀ ਗੁਰਪੁਰਬ ਸੈਲੀਬ੍ਰੇਸ਼ਨ ਕਮੇਟੀ ਦੇ ਸਿੱਖ ਯੂਥ ਐਸੋਸੀਏਸ਼ਨ ਜੰਮੂ ਵੱਲੋਂ ਇੱਕ ਮਹਾਨ ਗੁਰਮਤਿ ਸਮਾਗਮ ਜੋ ਕਿ ਹਰ ਸਾਲ ਕਰਵਾਇਆ ਜਾਂਦਾ ਹੈ, ਉਹ ਇਸ ਵਾਰ ਵੀ ਮਿਤੀ ਤੇਈ ਤਰੀਕ ਦਿਨ ਐਤਵਾਰ ਦੋ ਹਜ਼ਾਰ ਪੱਚੀ, ਯਾਨੀ ਕਿ ਕੱਲ ਸਵੇਰ ਦਸ ਵਜੇ ਤੋਂ ਲੈ ਕਰਕੇ ਦੁਪਹਿਰ ਤਿੰਨ ਵਜੇ ਤੱਕ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਗੁਰੂ ਨਾਨਕ ਨਗਰ ਜੰਮੂ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਥ ਦੇ ਮਹਾਨ ਕੀਰਤਨੀਏ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਬਟਾਲਾ ਅਤੇ ਮਿਸ਼ਨਰੀ ਕਾਲਜ ਤੋਂ ਪ੍ਰੋਫੈਸਰ ਸੁਖਵਿੰਦਰ ਸਿੰਘ ਜੀ ਦਦੇਹਰ ਵਿਸ਼ੇਸ਼ ਤੌਰ ਤੇ ਇਸ ਸਮਾਗਮ ਦੇ ਵਿੱਚ ਪਹੁੰਚ ਰਹੇ ਹਨ ਅਤੇ ਨਾਲ ਹੀ ਜੰਮੂ ਦੇ ਪ੍ਰਚਾਰਕ ਅਤੇ ਰਾਗੀ ਜਥੇ ਜੋ ਕਿ ਇਸ ਵਿਸ਼ੇਸ਼ ਦੀਵਾਨ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਨ। ਆਪ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੀ ਏ ਕਿ ਇਹ ਸਮਾਗਮ ਜਿਹੜਾ ਹੈ ਸਾਡੇ ਇਲਾਕੇ ਦੇ ਜੰਮੂ ਦੇ ਨੌਜਵਾਨ ਵੀਰਾਂ ਵੱਲੋਂ, ਜਿੰਨੇ ਵੀ ਸਾਡੇ ਕਾਲਜ ਨੇ, ਉਹ ਚਾਹੇ ਐਮਐਮ ਕਾਲਜ ਹੈ, ਸਾਇੰਸ ਕਾਲਜ ਹੈ, ਕਾਮਰਸ ਕਾਲਜ ਹੈ, ਬਾਕੀ ਜਿੰਨੇ ਗਵਰਨਮੈਂਟ ਕਾਲਜ ਨੇ, ਸਾਰੇ ਨੌਜਵਾਨ ਬੱਚੇ ਬੱਚੀਆਂ ਦੇ ਸਹਿਯੋਗ ਦੇ ਨਾਲ, ਆਪ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਅਤੇ ਵਿਸ਼ੇਸ਼ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਰਹਿਮਤ ਸਦਕਾ ਇਹ ਸਮਾਗਮ ਹਰ ਸਾਲ ਉਲੀਕੇ ਜਾਂਦੇ ਹਨ ਅਤੇ ਇਸ ਵਾਰ ਵੀ ਇਹ ਸਮਾਗਮ ਜਿਹੜਾ ਹੈ ਕੱਲ ਹੋਣ ਜਾ ਰਿਹਾ ਹੈ। ਅੱਜ ਦਸਤਾਰ ਮੁਕਾਬਲਾ ਵੀ ਬੱਚਿਆਂ ਦਾ ਹੋਇਆ ਹੈ। ਕੱਲ ਜਿਹੜੇ ਬੱਚੇ ਅੱਜ ਜਿਨ੍ਹਾਂ ਨੇ ਦਸਤਾਰ ਮੁਕਾਬਲੇ ਦੇ ਵਿੱਚ ਹਿੱਸਾ ਲਿਆ ਸੀ, ਮੈਂ ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਕਰਾਂਗਾ, ਆਪ ਜੀ ਕੱਲ ਇਸ ਸਮਾਗਮ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਜਿਹੜਾ ਦਸਤਾਰਾਂ ਦਾ ਜੋ ਮੁਕਾਬਲਾ ਆਪਾਂ ਕਰਵਾਇਆ ਸੀ, ਉਹਦਾ ਰਿਜ਼ਲਟ ਜਿਹੜਾ ਹੈ ਕੱਲ ਸਮਾਗਮ ਦੇ ਵਿੱਚ ਸੰਗਤ ਦੇ ਵਿੱਚ ਆਪ ਜੀ ਨੂੰ ਸਨਮਾਨਿਤ ਕੀਤਾ ਜਾਵੇਗਾ ਅਤੇ ਸਾਰੇ ਹੀ ਬੱਚੇ ਘਰਾਂ ਤੋਂ ਆਪਣੀਆਂ ਸੋਹਣੀਆਂ ਦਸਤਾਰਾਂ ਸਜਾ ਕੇ ਸਿਰਾਂ ਦੇ ਉੱਤੇ ਜ਼ਰੂਰ ਆਉਣ ਦੀ ਕਿਰਪਾਲਤਾ ਕਰਨ। ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਾਂਗਾ ਕਿ ਆਪ ਜੀ ਆਪਣੇ ਸਾਰੇ ਬੱਚਿਆਂ ਨੂੰ ਲੈ ਕਰਕੇ ਗੁਰੂ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਨਾਲ ਹੀ ਬੇਨਤੀ ਜਿਹੜੀ ਹੈ ਕਿ ਕੱਲ ਗੁਰੂ ਘਰ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਇੱਕ ਮੈਡੀਕਲ ਕੈਂਪ ਦੀ ਟੀਮ ਵੀ ਜਿਹੜੀ ਆਪਣੀ ਪਹੁੰਚ ਰਹੀ ਹੈ। ਫ੍ਰੀ ਮੈਡੀਕਲ ਚੈੱਕਅਪ ਤੁਸੀਂ ਆਪਣਾ ਕਰਵਾ ਸਕਦੇ ਹੋ ਪਰਿਵਾਰਾਂ ਚੋਂ।
ਟੀਮ
ਜੀ, ਟੀਮ ਸਿੱਬਾ ਵੱਲੋਂ ਜਿਹੜਾ ਹੈ ਉਹ ਇੱਥੇ ਪਹੁੰਚਣਗੇ।
ਟੀਮ ਸਿਬਾ ਵੱਲੋਂ।
ਉਹ ਫ੍ਰੀ ਮੈਡੀਕਲ ਚੈੱਕਅਪ ਆਪ ਜੀ ਆਪਣੇ ਪਰਿਵਾਰਾਂ ਦੇ ਨਾਲ ਆ ਕਰਕੇ ਇੱਥੇ ਕਰਵਾ ਵੀ ਸਕਦੇ ਹੋ ਅਤੇ ਨਾਲ ਹੀ ਜਿਹੜਾ ਹੈ ਗੁਰੂ ਘਰ ਦੇ ਵਿੱਚ ਆਪ ਜੀ ਨੂੰ ਲੰਗਰ ਪ੍ਰਸ਼ਾਦਾ ਵੀ ਜੋ ਹੈ ਉਹ ਵੀ ਗੁਰੂ ਕਾ ਅਟੁੱਟ ਵਰਤੇਗਾ ਜੀ। ਮੇਰੇ ਨਾਲ ਸਹਿਯੋਗੀ ਵੀਰ ਅਰੁਣਪਾਲ ਸਿੰਘ ਜੀ ਵੀ ਨਾਲ ਆਪ ਜੀ ਦੇ ਸਨਮੁਖ ਨੇ। ਭਾਈ ਸਾਹਿਬ ਜੀ ਵੀ ਆਪ ਜੀ ਨੂੰ ਇੱਕ ਦੋ ਮਿੰਟ ਦੇ ਲਈ ਕੱਲ ਦੇ ਪ੍ਰੋਗਰਾਮ ਦਾ ਜੋ ਵੇਰਵਾ ਹੈ ਉਸ ਦੇ ਬਾਰੇ ਜਾਣੂ ਕਰਵਾਉਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਜਿਹੜਾ ਦਸਤਾਰ ਬੰਦਗੀ ਕੰਪੀਟੀਸ਼ਨ ਹੋਇਆ ਤੇ ਕੱਲ ਇਹਦੇ ਵੀ ਰਿਜ਼ਲਟ ਦੱਸੇ ਜਾਣਗੇ ਤੇ ਨਾਲ ਸਾਡਾ ਆਪ ਜੀ ਸਾਰਿਆਂ ਨੂੰ ਇੱਕ ਹੀ ਰਿਕੁਐਸਟ ਹੈ ਕਿ ਕੱਲ ਸਾਰੇ ਦੇ ਸਾਰੇ ਆਣ ਤੇ ਇੱਕ ਬੱਚਿਆਂ ਨੇ ਜੋ ਮਿਲ ਕੇ ਸਮਾਗਮ ਰਖਾਇਆ ਦਾ ਹੈ, ਉਹਨਾਂ ਨੂੰ ਇੱਕ ਚੰਗੀ ਤਰੀਕੇ ਨਾਲ ਅ, ਹੌਸਲਾ ਦੀ ਹੌਸਲਾ ਬ- ਹੌਸਲਾ ਅਫਜ਼ਾਈ ਹੋਏਗੀ। ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਕੱਲ ਸਾਰੇ ਆਣ ਤੇ ਸਾਨੂੰ ਦਰਸ਼ਨ ਦੇਣ ਤੇ ਗੁਰੂ ਸਾਹਿਬਾਨ ਦੇ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।